ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 4 ਦਸੰਬਰ ਨੂੰ ਜੀ ਅਸੀਂ ਕੱਟ ਪੀਸ ਸਰਦੀਆਂ ਦੇ ਲੈ ਕੇ ਆ ਰਹੇ ਹਾਂ। ਦਾਸ ਬ੍ਰਾਂਡ ਦੇ ਕੱਟ ਪੀਸ ਲੈ ਕੇ ਆ ਰਹੇ ਹਾਂ ਸਰਦੀਆਂ ਦੇ। 4 ਦਸੰਬਰ ਨੂੰ ਵੀਰਵਾਰ ਨੂੰ 11 ਵਜੇ ਤੋਂ ਬਾਅਦ ਉਹ ਕਰਾਂਗੇ ਓਪਨ ਜੀ। 11 ਵਜੇ ਦਾ ਆਪਾਂ ਟਾਈਮ ਰੱਖਿਆ ਜੀ। ਹਾਂਜੀ, ਡਿਜ਼ਾਈਨ ਚੈੱਕ ਕਰ ਲਓ ਜੀ। ਵੀਡੀਓ ਆਪਾਂ ਅੱਜ 2 ਕੁ ਮਿੰਟ ਦੀ ਬਣਾਉਣੀ ਹੈ। ਨਿਊ ਸਬਸਕ੍ਰਾਈਬਰ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰ ਰੋਜ਼ ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਅੱਜ ਅਸੀਂ ਕੱਟ ਪੀਸ ਦੀ ਵੀਡੀਓ ਪਾ ਰਹੇ ਹਾਂ, ਜੋ ਅਸੀਂ ਕੱਲ੍ਹ ਓਪਨ ਕਰਾਂਗੇ ਜੀ 4 ਦਸੰਬਰ ਨੂੰ ਵੀਰਵਾਰ ਨੂੰ ਸਵੇਰੇ 11 ਵਜੇ ਜੀ। ਹਾਂਜੀ, ਦਿਖਾਓ, ਖੋਲ੍ਹੋ ਜਲਦੀ। ਪਹਿਲਾਂ ਦਾਸ ਦੇ ਓਪਨ ਕਰੋ। ਦਾਸ ਤੇ ਰਸੀਆ ਦੋ ਕੰਪਨੀਆਂ ਦੇ ਕੱਟ ਪੀਸ ਕਰਾਂਗੇ ਓਪਨ ਜੀ। ਇੱਕ ਇੱਕ ਪਾਰਸਲ ਹੈ ਜੀ। 150 ਰੁਪਏ ਮੀਟਰ ਕੱਟ ਪੀਸਾਂ ਦਾ ਰੇਟ ਰਹਿਣਾ। ਜਸਟ ਤੁਹਾਨੂੰ ਅੱਜ ਡਿਜ਼ਾਈਨ ਹੀ ਸ਼ੋਅ ਕਰਾਂਗੇ ਆਪਾਂ। ਹਾਂ, ਜੋ ਫਸਟ ਟਾਈਮ ਸਾਨੂੰ ਦੇਖ ਰਹੇ ਉਹਨਾਂ ਨੂੰ ਐਡਰੈਸ ਦੱਸਣਾ ਹੈ ਜੀ। ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ, KAKA CLOTH House, ਤੇ ਨੇੜੇ ਬੱਸ ਸਟੈਂਡ ਜੀ, ਪੀਰਖਾਨੇ ਦੇ ਕੋਲ ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਆ ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਜੋ ਅੱਜ ਪਾਰਸਲ ਓਪਨ ਕਰ ਰਹੇ ਹਾਂ ਜੀ ਆਪਾਂ ਦਾਸ ਬ੍ਰਾਂਡ ਦੇ ਕਰ ਰਹੇ ਹਾਂ। 150 ਰੁਪਏ ਮੀਟਰ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਦੇ ਪੀਸ ਨੇ ਇਹ। ਹੋਲਸੇਲ ਪ੍ਰਾਈਜ਼ ਇਸ ਕੱਪੜੇ ਦਾ 220 ਰੁਪਏ ਮੀਟਰ ਹੈ ਜੀ। ਜੋ ਜੇ ਅਸੀਂ ਥਾਨ ਪਰਚੇਜ਼ ਕਰੀਏ ਤਾਂ 220 ਰੁਪਏ ਮੀਟਰ ਸਾਨੂੰ ਇਹ ਆਉਂਦੇ ਹੈ, ਅਤੇ ਆਪਾਂ ਕੱਟ ਪੀਸ ਲੈ ਕੇ ਆਏ ਹਾਂ ਜੀ 150 ਰੁਪਏ ਮੀਟਰ ਦੇ ਵਿੱਚ ਜੀ। 70 ਰੁਪਏ ਮੀਟਰ ਤਾਂ ਹੋਲਸੇਲ ਦਾ ਹੀ ਫਾਇਦਾ ਜੀ। 220 ਰੁਪਏ ਵਾਲਾ ਮਾਲ ਅੱਗੋਂ 250 ਰੁਪਏ ਮੀਟਰ ਸੇਲ ਹੁੰਦਾ, 260 ਰੁਪਏ ਮੀਟਰ ਸੇਲ ਹੁੰਦਾ। ਸੋ ਐਵੇਂ ਸਮਝੋ 260 ਰੁਪਏ ਵਾਲਾ ਮਾਲ ਤੁਹਾਨੂੰ 150 ਰੁਪਏ ਮੀਟਰ ਦੇ ਵਿੱਚ ਮਿਲਣਾ। ਇਹ ਹੈਗੇ ਦਾਸ ਬ੍ਰਾਂਡ ਦੇ ਕੱਟ ਪੀਸ। ਇੱਕ ਇੱਕ ਨਾਲ ਦੇ ਵੀ ਪੀਸਸ ਹੈ, ਵੱਡੇ ਪੀਸ ਵੀ ਹੈ। ਮੋਸਟਲੀ ਵੱਡੀ ਕੱਟ ਹੀ ਰਹਿਣੀ ਹੈ ਇਹਨਾਂ ਪੀਸਾਂ ਦੀ, ਛੋਟੇ ਪੀਸ ਬਹੁਤ ਹੀ ਘੱਟ ਹੋਣਗੇ। ਹਾਂਜੀ, ਲਾਸਟ ਟਾਈਮ ਹੈ ਨਾ ਬਜ਼ੁਰਗਾਂ ਲਈ ਕੋਈ ਪੀਸ ਨਹੀਂ ਆਏ ਸੀ। ਅੱਜ ਆਹ ਦੇਖੋ ਜੀ, ਇੱਕ ਪੂਰਾ ਬਜ਼ੁਰਗਾਂ ਲਈ ਵੀ ਇੱਕ ਤੋਹਫਾ ਆਇਆ ਜੀ, ਦਾਸ ਬ੍ਰਾਂਡ ਨੇ ਦਿੱਤਾ ਜੀ। ਮਤਲਬ ਇੱਕ ਇੱਕ ਨਾਲ ਦੇ ਪੀਸਸ ਵੀ ਕਾਫੀ ਨੇ। ਹਾਂਜੀ, ਹੁਣ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਜੀ, ਇਹ ਸੀ ਦਾਸ ਬ੍ਰਾਂਡ ਦੇ ਕੱਟ ਪੀਸ। ਹੁਣ ਤੁਹਾਨੂੰ ਸ਼ੋਅ ਕਰਦੇ ਹਾਂ ਜੀ ਰਸੀਆ ਬ੍ਰਾਂਡ ਦੇ ਕੱਟ ਪੀਸ। ਰਸੀਆ ਬ੍ਰਾਂਡ ਦਾ ਵੀ ਸੇਮ ਰੇਟ ਰਹਿਣਾ 150 ਰੁਪਏ ਮੀਟਰ ਜੀ। ਸੇਮ ਰੇਟ ਬਣਨਾ ਜੀ 700 ਰੁਪਏ ਦਾ ਸੂਟ ਜੀ। ਦਾਸ ਦਾ ਵੀ ਸੇਮ ਰੇਟ ਬਣਨਾ 700 ਰੁਪਏ ਦਾ ਸੂਟ ਜੀ। ਦੋਨੇ ਬ੍ਰਾਂਡ ਬਹੁਤ ਟੋਪ ਤੇ ਚੱਲ ਰਹੇ ਜੀ ਇਸ ਵਕਤ ਜੀ।
ਹਾਂਜੀ, ਇਹ ਹੈ ਰਸੀਆ ਦੇ ਕੱਟ ਪੀਸ ਜੀ। ਸੋ ਤੇ ਨਾਲ ਆਪਾਂ ਤੁਹਾਨੂੰ ਸ਼ੋਅ ਕੀਤੇ ਜੀ ਦਾਸ ਬ੍ਰਾਂਡ ਦੇ ਕੱਟ ਪੀਸ ਜੀ। ਤੇ ਕੱਟ ਪੀਸ ਦੇ ਅੱਜ ਦੋ ਤਿੰਨ ਪਾਰਸਲ ਆਪਾਂ ਸਵੇਰੇ ਵੀ ਓਪਨ ਕੀਤੇ ਸੀ ਜੀ, ਬਿਨਾਂ ਵੀਡੀਓ ਪਾਏ ਜੀ। ਸੋ ਉਹ ਵਾਲਾ ਮਾਲ ਵੀ ਆਪਣੇ ਕੋਲ ਅੱਜ ਕਾਫੀ ਪਿਆ ਜੀ। ਤੇ ਦੋ ਪਾਰਸਲ ਅੱਜ ਸਪੈਸ਼ਲ ਓਪਨ ਕਰ ਰਹੇ ਹਾਂ ਜੀ ਵੀਡੀਓ ਪਾ ਕੇ ਜੀ। ਸੋ ਕਸਟਮਰ ਨੂੰ ਬੇਨਤੀ ਹੈ ਕਿ ਕੱਲ੍ਹ ਤੁਸੀਂ ਜ਼ਰੂਰ ਵਿਜ਼ਿਟ ਕਰੋ। ਕੱਟ ਪੀਸ, ਸਰਦੀਆਂ ਦੇ ਕੱਟ ਪੀਸ, ਕਿਉਂਕਿ ਹੁਣ ਸਰਦੀ ਪੈਣਾ ਸਟਾਰਟ ਹੋ ਚੁੱਕਿਆ ਹੈ। ਤੇ ਹਾਂਜੀ, ਇਹ ਡਿਜ਼ਾਈਨ ਸੀ 150 ਰੁਪਏ ਮੀਟਰ ਦੇ ਵਿੱਚ ਇਹ ਦਾਸ ਬ੍ਰਾਂਡ ਦੇ ਕੱਟ ਪੀਸ ਹੈ। ਬਹੁਤ ਹੀ ਬੈਸਟ ਫੈਬਰਿਕ ਹੈ ਜੀ ਦਾਸ ਦਾ। ਤੇ ਬਾਕੀ ਤੁਸੀਂ ਕੱਲ੍ਹ ਸ਼ੋਪ 'ਤੇ ਵਿਜ਼ਿਟ ਕਰਕੇ ਫੈਬਰਿਕ ਵਗੈਰਾ ਚੈੱਕ ਕਰਕੇ, ਹਾਂਜੀ, ਲਿਜਾ ਸਕਦੇ ਹੋ। ਤੇ ਨਾਲ ਆਪਾਂ ਦੁਪੱਟਿਆਂ ਦੀ ਸੇਲ ਲੈ ਕੇ ਆ ਰਹੇ ਹਾਂ ਜੀ, ਉਹੀ ਸੇਮ ਜੋ ਪਿਛਲੀ ਵੀਡੀਓ ਦੇ ਵਿੱਚ ਸੀ। ਵਿਸਕੋਸ ਔਰਗੈਂਜਾ ਦਾ ਦੁਪੱਟਾ 2.5 ਮੀਟਰ 300 ਰੁਪਏ ਦਾ। ਵਿਸਕੋਸ ਔਰਗੈਂਜਾ ਦਾ ਦੁਪੱਟਾ 2.5 ਮੀਟਰ 300 ਰੁਪਏ ਦਾ, ਬੈਟਸਨ ਕੰਪਨੀ ਦਾ, ਸੇਮ ਰਹਿਣਾ। ਹਾਂਜੀ, ਪਲੱਸ ਜੀ ਆਪਾਂ ਨਾਲ ਇੱਕ ਵੈਲਵਟ 'ਤੇ ਆਫਰ ਲਗਾ ਰਹੇ ਹਾਂ ਜੀ। ਵੈਲਵਟ 'ਤੇ ਕੀ ਆਫਰ ਰਹਿਣੀ ਹੈ ਜੀ? ਆਪਾਂ ਪਲੇਨ 9000 ਵੈਲਵਟ ਤੁਹਾਨੂੰ 600 ਰੁਪਏ ਦਾ ਦਿੰਦੇ ਹਾਂ ਜੀ। ਜੇ ਤੁਹਾਡੇ ਲਈ ਇਸ ਤੋਂ ਵੀ ਟੋਪ ਦੀ ਵੈਲਵਟ 1500 ਵਾਲਾ ਸੂਟ ਜੇ ਤੁਹਾਡੇ ਲਈ ਫਾਇਦੇ 'ਚ ਲਿਆਈਏ ਜੀ। ਆਹ ਵੈਲਵਟ ਚੈੱਕ ਕਰੋ ਜੀ, ਇਹ ਹੈਗੀ ਹੈ ਜੀ SK brand ਦੀ ਵੈਲਵਟ ਰਹਿਣੀ ਹੈ ਜੀ, SK premium quality ਦੇ ਵਿੱਚ ਕੋਟਰਾਈਜ਼ ਵੈਲਵਟ ਬੋਲਦੇ ਜੀ ਇਸ ਨੂੰ ਜੀ। ਇਹ ਆਪਣੇ ਕੋਲ ਅੱਠ ਰੰਗਾਂ ਦੇ ਵਿੱਚ ਹੈ ਇਸ ਵਕਤ। ਅੱਠ ਤੇ ਅੱਠ ਰੰਗ ਇੰਨੇ ਜ਼ਿਆਦਾ ਸੋਹਣੇ ਹੈ ਜੀ, ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਜੀ। ਆਹ ਕਲਰ ਚੈੱਕ ਕਰੋ ਜੀ ਪਹਿਲਾਂ ਤਾਂ, ਜੋ ਕਲਰ ਆਪਣੇ ਕੋਲ ਜੀ, ਡਾਰਕ ਮਰਜੈਂਟਾ ਜੀ, ਪੀਕੋਕ ਕਲਰ ਜੀ, ਗ੍ਰੀਨ ਕਲਰ ਜੀ, ਵਾਈਨ ਕਲਰ, ਬਲੈਕ ਕਲਰ ਤੇ ਡਾਰਕ ਪਰਪਲ ਕਲਰ ਜੀ, ਤੇ ਇੱਕ ਮਸਟਰਡ। ਇਹ ਅੱਠ ਰੰਗ ਨੇ, ਅੱਠੇ ਦੇ ਅੱਠ ਰੰਗ ਪੂਰੇ ਟ੍ਰੈਂਡਿੰਗ ਦੇ ਕਲਰ ਨੇ। ਇੱਕ ਕਲਰ ਇਸ ਦੇ ਵਿੱਚ ਤੁਹਾਨੂੰ ਮਹਿਰੂਨ ਰੰਗ ਵੀ ਮਿਲ ਜੂਗਾ ਜੀ, ਇੱਥੇ ਖਤਮ ਹੋ ਗਿਆ ਜੀ। ਆਪਣੇ ਕੋਲ ਪਿਆ ਜੀ, ਕੱਲ੍ਹ ਨੂੰ ਆਪਾਂ ਡਿਸਪਲੇ 'ਚ ਲਗਾ ਦਾਂਗੇ ਜੀ। ਇੱਕ ਨਾਭੀ ਰੰਗ ਜੀ। ਟੋਟਲ ਅੱਠ ਰੰਗਾਂ ਦੇ ਵਿੱਚ ਇਹ ਸਟਾਕ ਹੈ SK ਦੀ ਪਿਓਰ ਵੈਲਵਟ ਦਾ ਜੀ। ਸਰਦੀ ਕੰਪਨੀ ਤੋਂ ਆਪਾਂ ਨੇ ਹੁਣ ਇਹ ਘਟਾ ਕੇ ਚੱਕੇ ਜੀ ਮਾਲ। ਪਹਿਲਾਂ ਆਪਾਂ ਇਹ 1500 ਦਾ ਸੂਟ ਸੇਲ ਕਰਦੇ ਸੀ, ਤੇ ਹੁਣ ਜੇ ਕੱਲ੍ਹ ਤੁਸੀਂ ਖਰੀਦੋਗੇ ਜੀ, ਆਫਰ ਹੀ ਲਗਾ ਰਹੇ ਹਾਂ ਜੀ ਇੱਕ ਤਰ੍ਹਾਂ ਐਵੇਂ ਹੀ ਸਮਝ ਲਓ ਆਫਰ ਹੈ ਇਸ ਵੈਲਵਟ ਦੇ ਉੱਤੇ ਜੀ। ਕੋਟਰਾਈਜ਼ ਵੈਲਵਟ ਦੇ ਉੱਤੇ 5 ਮੀਟਰ ਦਾ ਸੂਟ ਜੀ ਤੁਹਾਨੂੰ ਦੇਵਾਂਗੇ ਜੀ ਸਿਰਫ 800 ਰੁਪਏ ਦਾ ਜੀ। 800 ਰੁਪਏ ਦਾ ਸੂਟ ਦੇਵਾਂਗੇ ਜੀ। ਕੋਟਰਾਈਜ਼ ਵੈਲਵਟ ਦਾ 160 ਰੁਪਏ ਮੀਟਰ ਦਾ ਰੇਟ ਰਹਿ ਗਿਆ ਜੀ ਸਿਰਫ। ਜੋ ਜਿਸ ਦਾ ਪ੍ਰਾਈਜ਼ 300 ਰੁਪਏ ਮੀਟਰ ਸੀ, ਉਹ ਤੁਹਾਨੂੰ ਦੇਵਾਂਗੇ 160 ਰੁਪਏ ਮੀਟਰ ਦੇ ਵਿੱਚ।
ਕੁਆਲਿਟੀ ਬਹੁਤ ਹੀ ਫਾਈਨ ਹੈ ਤੇ ਇਹ ਜਿਹੜੀ ਕੁਆਲਿਟੀ ਲੱਗੀ ਹੁੰਦੀ ਹੈ ਨੇ, 11,000 ਦੀ ਕੁਆਲਿਟੀ ਲੱਗੀ ਹੁੰਦੀ ਹੈ ਜੀ। ਕੋਟਰਾਈਜ਼ ਵੈਲਵਟ ਹੈ ਜੀ ਤੇ ਬ੍ਰਾਂਡ ਤਾਂ ਤੁਹਾਨੂੰ ਦਿਖ ਹੀ ਰਿਹਾ ਜੀ, SK। SK ਦਾ ਕੋਈ ਵੀ ਫੈਬਰਿਕ ਹੁੰਦਾ ਜੀ, ਬਹੁਤ ਹੀ ਵਧੀਆ ਹੁੰਦਾ। ਅੱਠ ਰੰਗਾਂ ਦੇ ਵਿੱਚ ਤੁਹਾਨੂੰ ਦੇਵਾਂਗੇ ਜੀ, 5 ਮੀਟਰ ਦਾ ਸੂਟ 800 ਰੁਪਏ ਦਾ। ਹਾਂਜੀ, ਬਾਕੀ ਆਪਣੀ 600 ਵਾਲੀ ਸੇਲ ਵੀ ਚੱਲ ਰਹੀ ਹੈ ਜੀ, ਤੁਹਾਨੂੰ 600 ਵਾਲਾ ਸੂਟ ਵੀ ਦੇਵਾਂਗੇ। ਤੇ ਜਿਹੜੇ ਕੋਟਰਾਈਜ਼ ਦੀ ਸੇਲ ਹੈ ਜੀ, ਇਹ ਆਪਾਂ ਸਿਰਫ 2 ਦਿਨ ਦੇ ਲਈ ਰੱਖੀ ਹੈ ਜੀ, ਇੱਕ 4 ਦਸੰਬਰ ਤੇ ਇੱਕ 5 ਦਸੰਬਰ ਜੀ। ਇਸ ਤੋਂ ਬਾਅਦ ਜੀ ਇਹ ਨੋਰਮਲ ਪ੍ਰਾਈਸ ਦੇ ਵਿੱਚ ਹੀ ਦੇਵਾਂਗੇ। 2 ਦਿਨ ਦੀ ਬਸ ਇੱਕ ਸਪੈਸ਼ਲ ਆਫਰ ਹੀ ਲਗਾ ਰਹੇ ਹਾਂ ਜੀ। ਚਲੋ ਦਸੰਬਰ ਦਾ ਮਹੀਨਾ ਸਟਾਰਟ ਹੋਇਆ ਹੈ ਜੀ ਤੇ ਇੱਕ ਆਫਰ ਬਣਦੀ ਹੈ ਜੀ। ਹਾਂਜੀ, ਤੇ ਕੱਟ ਪੀਸਾਂ ਦੇ ਨਾਲ ਤੁਹਾਨੂੰ ਇੱਕ ਦੁਪੱਟਿਆਂ ਦੇ ਵਿੱਚ ਆਫਰ ਰਹਿਣੀ ਹੈ ਤੇ ਪਲੱਸ ਆ ਜੋ ਵੈਲਵਟ ਦੇ ਰਹੇ ਹਾਂ ਜੀ ਆਪਾਂ, ਬਹੁਤ ਹੀ ਫਾਇਦੇ ਦੇ ਵਿੱਚ, SK ਦੀ ਪ੍ਰੀਮੀਅਮ ਕੁਆਲਿਟੀ ਦੀ ਕੋਟਰਾਈਜ਼ ਵੈਲਵਟ, 800 ਰੁਪਏ ਦਾ ਸੂਟ ਜੀ। ਇੱਕ ਆਪਾਂ ਤੂਸ਼ ਪਸ਼ਮੀਨੇ ਦੇ ਉੱਤੇ ਵੀ ਸੇਲ ਲੈ ਕੇ ਆ ਰਹੇ ਹਾਂ ਜੀ। ਸ਼ੋਲ ਸੂਟ, ਜੇ ਕਿਸੇ ਨੇ ਇਕੱਠੇ ਸੂਟ ਖਰੀਦਣੇ ਆ ਜੀ, ਸ਼ੋਲ ਤੂਸ਼ ਪਸ਼ਮੀਨਾ ਜੀ। ਆਹ ਸੂਟ ਦੇਖੋ ਜੀ, ਫੁੱਲ ਪੂਰੀ ਟੌਪ ਦੀ ਕੁਆਲਿਟੀ ਰਹਿਣੀ ਹੈ, ਨਾਲ ਬੋਟਮ ਰਹਿਣੀ ਹੈ ਜੀ ਤੇ ਨਾਲ ਪੂਰਾ ਖੁੱਲਾ ਡੁੱਲਾ ਸ਼ੋਲ ਰਹਿਣਾ ਜੀ। ਇਹ ਤੁਹਾਨੂੰ ਡਾਰਕ ਰੰਗਾਂ ਦੇ ਵਿੱਚ ਵੀ ਮਿਲੂਗਾ ਤੇ ਲਾਈਟ ਰੰਗਾਂ ਦੇ ਵਿੱਚ ਵੀ ਮਿਲੂਗਾ ਜੀ। ਇਸ ਦਾ ਵੀ ਆਪਾਂ ਕੱਲ ਸੇਲ ਦੇ ਵਿੱਚ ਹੀ ਦੇਵਾਂਗੇ ਜੀ। ਹਾਂਜੀ, ਡਿਜ਼ਾਈਨ ਚੈੱਕ ਕਰ ਲਓ, ਰੇਟ ਮੈਂ ਤੁਹਾਨੂੰ ਦੱਸਦਾ ਜੀ। ਡਿਜ਼ਾਈਨ ਚੈੱਕ ਕਰ ਲਓ ਜੀ, ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਨੇ। ਮਾਰਕੀਟ ਪ੍ਰਾਈਜ਼, ਸੇਲ ਪ੍ਰਾਈਜ਼ 1000 ਰੁਪਏ ਦਾ ਇਹ ਸੂਟ ਸੇਲ ਹੁੰਦਾ ਜੀ ਤੇ ਕੱਲ ਆਪਾਂ ਡਿਸਕਾਊਂਟ 'ਚ ਲਗਾ ਰਹੇ ਹਾਂ ਜੀ। ਸਰਦੀਆਂ ਦੇ ਕੱਪੜਿਆਂ 'ਤੇ ਹੀ ਸਪੈਸ਼ਲ ਸੇਲ ਹੈ ਕੱਲ। ਤੇ ਕੱਟ ਪੀਸ ਆਪਾਂ ਨਾਲ ਓਪਨ ਕਰ ਰਹੇ ਹਾਂ ਜੀ। ਇਸ ਦੇ ਵਿੱਚ ਤੁਹਾਨੂੰ ਜੀ 20-25 ਡਿਜ਼ਾਈਨ ਮਿਲ ਜਾਣਗੇ ਜੀ। ਡਿਜ਼ਾਈਨ ਆਪਣੇ ਕੋਲ ਕਾਫੀ ਕੁਆਂਟੀਟੀ ਦੇ ਵਿੱਚ ਆਏ ਹੋਏ ਹੈ ਤੇ ਰੇਟ ਰਹਿਣਾ ਜੀ ਇਹਨਾਂ ਸੂਟਾਂ ਦਾ 650 ਰੁਪਏ ਦਾ ਪੂਰਾ ਸੂਟ ਜੀ, ਵਿਦ ਸ਼ੋਲ ਜੀ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, 2.5 ਮੀਟਰ ਦਾ ਸ਼ੋਲ, ਸਾਰਾ ਕੰਪਲੀਟ, ਮਤਲਬ ਪੂਰਾ ਟੌਪ ਦਾ ਮਾਲ ਦੇਵਾਂਗੇ ਜੀ ਕੱਲ 650 ਦੇ ਵਿੱਚ। ਹਾਂਜੀ, ਤੇ ਵੈਲਵਟ ਦਾ ਮਾਲ ਜ਼ਰੂਰ ਨੋਟਿਸ ਕੀਤਾ ਜਾਵੇ। ਵੈਲਵਟ ਦੇ ਆਪਾਂ ਸਪੈਸ਼ਲੀ ਸੇਲ ਲਗਾ ਰਹੇ ਹਾਂ ਜੀ, ਉਹ ਵੀ SK brand ਦੀ ਪ੍ਰੀਮੀਅਮ ਕੁਆਲਿਟੀ ਜੀ, ਕੋਟਰਾਈਜ਼ ਵੈਲਵਟ, ਅੱਠ ਰੰਗਾਂ ਦੇ ਵਿੱਚ ਇਹ ਸਟਾਕ ਰਹਿਣਾ ਜੀ। ਸੋ ਆਪਾਂ ਹੁਣ ਵੀਡੀਓ ਨੂੰ ਜ਼ਿਆਦਾ ਵੱਡੀ ਨਹੀਂ ਕਰਦੇ ਜੀ, ਵੀਡੀਓ ਨੂੰ ਆਪਾਂ ਕਰਦੇ ਹਾਂ ਸਮ ਅਪ। ਤੇ ਕੱਲ ਜੀ ਆਪਣੀ ਸੇਲ 11 ਵਜੇ ਸਟਾਰਟ ਹੋਊਗੀ, 11 ਵਜੇ ਸੇਲ ਸਟਾਰਟ ਹੋਣੀ ਹੈ ਤੇ 4 ਦਸੰਬਰ ਦਿਨ ਵੀਰਵਾਰ, ਤੇ ਸੇਲ ਆਪਣੀ 2 ਦਿਨ ਰਹਿਣੀ ਹੈ ਜੀ, 5 ਦਸੰਬਰ ਤੱਕ। ਹਾਂਜੀ, ਧੰਨਵਾਦ ਜੀ।